सस्ती हो, यात्रा सस्ती हो, इलाज सस्ता हो, पढ़ाई सस्ती हो, हाउसिंग लोन सस्ता हो। और इसी को देखते हुए हमने 15,000 विद्यालय और 500 महाविद्यालयों में कंटेंट, किस प्रकार से कंटेंट बनाया जाए, कंटेंट के लिए हमने युवाओं को जोड़ने का अपने उसके अंदर काम किया है। और यही नहीं है, कोई भी क्षेत्र हमने ऐसा नहीं छोड़ा है इसके अंदर। कोई भी क्षेत्र ऐसा नहीं लगेगा कि हमने नॉर्थ को खुश कर दिया, साउथ को खुश कर दिया, हमने उस भाषा को खुश कर दिया, उस व्यक्ति को खुश कर दिया, हम इलेक्शन में जाना चाहते हैं, हम इस इलेक्शन का बजट दे रहे हैं। नहीं, शिक्षा के क्षेत्र में भी 1.35 लाख करोड़ हमने किया। स्कूल, उच्च शिक्षा, डिजिटल लर्निंग, रिसर्च को मजबूती, नई पीढ़ी के लिए गुणवत्ता, गुणवत्ता पे बहुत ध्यान दिया गया। और ये लाल किले से भी
ਪਰ ਜੇ ਕਪੂਰਥਲੇ ਦੀ ਗੱਲ ਕਰੀਏ ਤੇ ਕਪੂਰਥਲੇ ਦੇ ਵਿੱਚ ਇਸ ਵੇਲੇ ਜਿਹੜੀ ਕਰਤਾਰਪੁਰ ਨੂੰ ਰੋਡ ਜਾਂਦੀ ਆ, ਉੱਤੇ ਫਲਾਈਓਵਰ ਜਿਹੜਾ ਉਹ 100 ਕਰੋੜ ਦਾ ਪਾਸ ਕਰਤਾ ਸਰਕਾਰ ਨੇ। ਔਰ ਕਪੂਰਥਲੇ ਦਾ ਸਰਕਾਰੀ ਹਸਪਤਾਲ ਆ, ਉਹਦੀ ਬਹੁਤ ਮਾੜੇ ਹਾਲਾਤ ਆ, ਆਪਾਂ ਸਾਰੇ ਜਾਣਦੇ ਆ, ਕੋਈ ਵੀ ਜਾਂਦਾ ਸਿਰਫ ਰੈਫਰ ਕਰਦੇ ਆ। ਮੋਦੀ ਸਾਹਿਬ ਨੇ 30 ਕਰੋੜ ਰੁਪਈਆ ਭੇਜ ਕੇ ਜਿੱਥੇ ਆਪਣੀ ਉਹ ਪੀ ਚੌਧਰੀ ਰੋਡ ਆ ਨਾ, ਉੱਥੇ ਜਿੱਥੇ ਡਾਕਟਰ ਖਾਨ ਨੂੰ ਰਸਤਾ ਮੁੜਦਾ, ਉਹ ਸਾਹਮਣੇ ਇੱਕ ਬਿਲਡਿੰਗ ਬਣਨੀ ਸ਼ੁਰੂ ਵੀ ਹੋ ਗਈ ਆ। ਉੱਥੇ ਟਰੋਮਾ ਸੈਂਟਰ, ਜੋ ਜਿਹੜੀ ਆਪਣੀ ਬੱਚੀਆਂ, ਸਾਡੀਆਂ ਬੀਬੀਆਂ ਭੈਣਾਂ ਜੋ ਬੱਚਿਆਂ ਨੂੰ, ਸਾਰੇ ਨਵਜੰਮੇ ਬੱਚਿਆਂ ਵਾਸਤੇ ਵੀ ਸਾਰਾ ਸਿਸਟਮ ਜਿਹੜਾ ਉਹ ਆਧੁਨਿਕ ਤੌਰ ਦੇ ਉੱਪਰ ਹੋਊਗਾ। 500 ਕਰੋੜ ਦੀ ਲਾਗਤ ਦੇ ਨਾਲ ਮੋਦੀ ਸਾਹਿਬ ਨੇ ਮੈਡੀਕਲ ਕਾਲਜ ਦਾ ਕਪੂਰਥਲੇ ਨੀਂਹ ਪੱਥਰ ਰੱਖਿਆ ਹੋਇਆ, ਜਿਹਦਾ 90 ਕਰੋੜ ਰੁਪਈਆ 5 ਸਾਲ ਤੋਂ ਪੰਜਾਬ ਸਰਕਾਰ ਕੋਲ ਪਿਆ, ਪਰ ਪੰਜਾਬ ਸਰਕਾਰ ਨੇ ਕੰਮ ਸ਼ੁਰੂ ਨਹੀਂ ਕੀਤਾ ਕਿਉਂਕਿ ਪੰਜਾਬ ਸਰਕਾਰ ਕੋਲ ਪੈਸੇ ਹੈ ਨਹੀਂ। 20 ਕਰੋੜ ਰੁਪਈਆ ਕਾਂਜਲੀ ਵਾਸਤੇ ਗਜੇਂਦਰ ਸ਼ੇਖਾਵਤ ਜੀ ਨੇ ਭੇਜਿਆ ਕਿ ਮੇਰਾ 20 ਕਰੋੜ ਰੁਪਈਆ ਤੁਸੀਂ ਲਵਾ ਕੇ ਮੈਨੂੰ ਦੱਸ ਦਿਓ ਤੇ ਮੇਰੇ ਕੋਲ ਬੇਸ਼ੱਕ 100 ਕਰੋੜ ਰੁਪਈਆ ਹੋਰ ਲੈ ਜਿਓ। ਉਹ ਸਰ ਪੰਜਾਬ ਸਰਕਾਰ ਦੀ ਨੀਅਤ ਨਹੀਂ ਕੰਮ ਕਰਨ ਦੀ, ਤਾਂ ਕਰਕੇ ਉਹ ਕੰਮ ਨਹੀਂ ਹੋ ਰਿਹਾ। ਤੇ ਜਿਹੜੀਆਂ ਸੜਕਾਂ ਆਪਣੀਆਂ ਕਰਤਾਰਪੁਰ ਰੋਡ, ਸੁਭਾਨਪੁਰ ਰੋਡ, ਗੋਇੰਦਵਾਲ ਰੋਡ, ਜਲੰਧਰ ਰੋਡ, ਆਪਣੇ ਨਕੋਦਰ ਰੋਡ, ਇਹ ਸਾਰੀਆਂ ਸੈਂਟਰ ਗੌਰਮੈਂਟ ਦੀਆਂ ਜਿਹੜੀਆਂ ਸਕੀਮਾਂ ਆ, ਉਹਦੇ ਅਧੀਨ ਬਣ ਰਹੀਆਂ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਇੱਕ ਵਡਾਲੇ ਜਿਹੜਾ ਅੰਡਰਪਾਸ ਬਣਵਾ ਕੇ ਦਈਏ, ਜਿਹੜਾ ਨਕੋਦਰ ਕਪੂਰਥਲਾ ਰੋਡ ਹੈ ਉਹਦੇ ਉੱਪਰ ਫਲਾਈਓਵਰ ਬਣਾ ਕੇ ਦਈਏ, ਔਰ ਜਿਹੜਾ ਸਾਡਾ ਔਜਲਾ ਫਾਟਕ ਹੈ ਉੱਥੇ ਵੀ ਕੋਈ ਨਾ ਕੋਈ ਹੱਲ ਕੱਢ ਕੇ ਉਹਦਾ ਜਿਹੜਾ ਉਹ ਸਾਡੇ ਰੇਲ ਮੰਤਰੀ ਥੋੜ੍ਹੇ ਦਿਨਾਂ ਤੱਕ ਕਪੂਰਥਲੇ ਆਉਣਗੇ, ਫਿਰ ਆਪਾਂ ਉਹ ਵੀ ਗੱਲ ਕਰਾਂਗੇ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਆਪਾਂ ਸਮਝ ਜਿਹੜੀ ਆ ਉਹ ਹਲਕਾ ਟਾਈਪ ਦੇ ਉੱਪਰ ਆਪਾਂ ਦੇਖ ਲਈਏ ਵੀ ਤਾਂ ਹੀ ਸਮਝ ਆਪਾਂ ਨੂੰ ਆਊਗੀ ਵੀ ਆਪਣੇ ਕਪੂਰਥਲੇ ਵਿੱਚ ਵੀ ਇਹ ਸਾਰੇ ਕੰਮ ਹੋ ਰਹੇ ਆ, ਉਹ ਮੋਦੀ ਸਰਕਾਰ ਦੇ ਪੈਸਿਆਂ ਦੇ ਨਾਲ ਹੋ ਰਹੇ ਆ। ਔਰ ਫਿਰ ਜਿਹੜੀਆਂ ਪਿੰਡਾਂ ਨੂੰ ਗ੍ਰਾਂਟਾਂ ਆ ਰਹੀਆਂ, ਉਹ 'ਚ ਪੰਜਾਬ ਸਰਕਾਰ ਕੋਲ ਪੈਸੇ ਦੇਣ ਨੂੰ ਪੈਸੇ ਹੈ ਨਹੀਂ। ਸਾਰੀਆਂ ਸੈਂਟਰ ਗੌਰਮੈਂਟ ਦੀਆਂ ਜਿਹੜੀਆਂ ਸਕੀਮਾਂ ਆ, ਉਹ ਭਾਵੇਂ ਜਿੱਦਾਂ ਮਨਰੇਗਾ ਸੀ ਪਹਿਲਾਂ, ਹੁਣ ਜੀ ਰਾਮ ਜੀ ਨਾਮ ਰੱਖ ਦਿੱਤਾ ਗਿਆ। ਉਹ 'ਚ ਵੀ ਪਹਿਲਾਂ 100 ਦਿਨ ਦਾ ਕੰਮ ਮਿਲਦਾ ਸੀ, ਹੁਣ 125 ਦਿਨ ਦਾ ਕੰਮ ਕਰ ਸਕਦੇ ਹਾਂ ਆਪਾਂ। ਜਿਹੜਾ ਕੰਮ ਇੱਕ ਹੋਰ ਬੜੀ ਇੱਕ ਹਾਸੋਹੀਣੀ ਗੱਲ ਆ ਗੌਤਮ ਜੀ, ਕਿ ਜਿਹੜਾ ਨਾ ਇੱਕ ਮਨਰੇਗਾ ਮਜ਼ਦੂਰ ਨੂੰ ਜੌਬ ਕਾਰਡ ਮਿਲਦਾ ਜੀ, ਉਹ ਜੌਬ ਕਾਰਡ ਪ੍ਰਿੰਟਿੰਗ ਕਰਾਉਣ ਵਾਸਤੇ ਪੰਜਾਬ ਸਰਕਾਰ ਕੋਲ ਪੈਸੇ ਹੈ ਨਹੀਂ। ਜੇ ਉਹ ਜੌਬ ਕਾਰਡ ਉਹਦੇ ਕੋਲ ਹੋਊਗਾ ਤਾਂ ਉਹ ਬੇਰੁਜ਼ਗਾਰੀ ਭੱਤਾ ਵੀ ਲੈ ਸਕਦਾ ਪੰਚਾਇਤ ਦੇ ਕੋਲੋਂ। ਜੇ ਜੌਬ ਕਾਰਡ ਨਹੀਂ ਹੋਊਗਾ ਤਾਂ ਉਹ ਮੰਨਿਆ ਨਹੀਂ ਜਾਊਗਾ ਕਿ ਉਹ ਉਹਦਾ ਹਿੱਸਾ ਹੈ ਜੀ ਰਾਮ ਜੀ ਦਾ ਜਾਂ ਮਨਰੇਗਾ ਦਾ ਹਿੱਸਾ ਹੈ। ਸੋ ਇਸ ਕਰਕੇ ਪੰਜਾਬ ਸਰਕਾਰ, ਜਿਹੜਾ ਪੰਜਾਬ ਹੈ ਆਪਣਾ, ਬਹੁਤ ਜ਼ਿਆਦਾ ਪਛੜ ਗਿਆ ਆ। ਆਪਾਂ ਸਾਰਿਆਂ ਨੂੰ ਹੰਭਲਾ ਮਾਰਨ ਦੀ ਜ਼ਰੂਰਤ ਆ ਕਿ ਆਪਾਂ ਕਿੱਦਾਂ 2027 ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਪੰਜਾਬ 'ਚ ਲੈ ਕੇ ਆਉਣੀ ਆ। ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਆ ਉਹ ਇਸ ਪਾਸੇ ਲੱਗੀ ਹੋਈ ਆ, ਕਿਉਂਕਿ ਜਦੋਂ ਆਪਾਂ ਨੂੰ ਜਿਹੜੇ ਪੈਸੇ ਮੋਦੀ ਸਰਕਾਰ ਸੈਂਟਰ ਤੋਂ ਭੇਜਦੀ ਆ ਸਿੱਧੇ ਆਪਣੇ ਕੋਲ ਨਹੀਂ ਆਉਂਦੇ, ਉਹ ਸਕੀਮਾਂ ਵਿੱਚ ਨਹੀਂ ਪੈਂਦੇ ਤੇ ਆਪਣੇ ਪੰਜਾਬ ਦਾ ਭਲਾ ਹੋਣ ਵਾਲਾ ਨਹੀਂ। ਸੋ ਇਸ ਕਰਕੇ ਜਿੱਦਾਂ ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਕਿੱਥੇ ਜਿੰਨੇ ਗੈਂਗਸਟਰ ਸੀ ਸਾਰੇ ਖਤਮ ਕਰਤੇ ਉਹਨਾਂ ਨੇ। ਜਿੰਨੀਆਂ ਜੋ ਡਿਵੈਲਪਮੈਂਟ ਉੱਥੇ ਹੋਈਆਂ ਉਹ ਆਪਾਂ ਦੇਖਦੇ ਹਾਂ ਸਾਰੇ ਕਿ ਆਪਾਂ ਰਾਤ ਨੂੰ ਉੱਥੇ ਸਫ਼ਰ ਨਹੀਂ ਕਰ ਸਕਦੇ ਹੁੰਦੇ ਸੀ ਕਦੀ ਵੀ। ਔਰ ਅੱਜ ਪੰਜਾਬ ਨੂੰ ਜੀਤਣ ਦੀ ਜ਼ਰੂਰਤ ਆ। ਪੰਜਾਬ 'ਚ ਜਦੋਂ ਭਾਰਤੀ ਜਨਤਾ ਦੀ ਸਰਕਾਰ ਜਿਹੜੀ ਉਹ ਬਣੂਗੀ ਆਪਣੀ, ਤੇ ਫਿਰ ਆਪਾਂ ਸਾਰੀਆਂ ਜਿਹੜੀਆਂ ਮਸਲੇ ਜਿਹੜੇ ਤਾਂ ਹੀ ਹੱਲ ਹੋਣਗੇ। ਔਰ ਸਾਨੂੰ ਪੂਰਨ ਆਸ ਹੈ ਕਿ ਪੰਜਾਬ ਦੇ ਲੋਕ ਬਹੁਤ ਉਤਾਵਲੇ ਹੋਏ ਬੈਠੇ ਆ ਕਿ 2027 ਦੇ ਵਿੱਚ ਆਪਾਂ ਜਿਹੜੀ ਉਹ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਉਹ ਲੈ ਕੇ ਆਉਣੀ ਆ। ਸੋ ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ, ਜਿਹੜਾ ਕੋਈ ਭੈਣ ਭਰਾ ਨਹੀਂ ਸਮਝਦਾ ਉਹਨੂੰ ਸਮਝਾਈਏ, ਕਿਉਂ ਤਾਂ ਕਿ ਕਾਂਗਰਸ ਨੇ ਆਪਾਂ ਨੂੰ ਅੱਜ ਤੱਕ ਲੁੱਟਿਆ ਤੇ ਕੁੱਟਿਆ। ਜੋ 84 'ਚ ਕਾਂਗਰਸ ਨੇ ਆਪਣੇ ਨਾਲ ਕੀਤਾ ਉਹ ਨਾ ਭੁੱਲਣਯੋਗ ਨਾ ਬਖਸ਼ਣਯੋਗ। ਸੋ ਕਈ ਗੱਲਾਂ ਹੈਗੀਆਂ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇਹਨਾਂ ਦੀ ਫਲਾਈਟ ਆ ਅੰਮ੍ਰਿਤਸਰ ਤੋਂ ਗੌਤਮ ਜੀ ਦੀ, ਤੇ ਇਹਨਾਂ ਨੇ ਜਾਣਾ ਵੀ ਆ। ਹਾਂਜੀ, ਹਾਂ, ਬੋਲੋ, ਬੋਲੋ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਸ਼ਟਰੀ ਜਨਰਲ ਸਕੱਤਰ ਸ਼੍ਰੀ ਦੁਸ਼ਯੰਤ ਗੌਤਮ ਜੀ, ਸਾਬਕਾ ਮੈਂਬਰ ਆਫ ਪਾਰਲੀਮੈਂਟ, ਅੱਜ ਬਹੁਤ ਹੀ ਡਿਟੇਲ ਨਾਲ ਉਹਨਾਂ ਨੇ ਜਿਸ ਤਰ੍ਹਾਂ ਸਮਝਾਇਆ, ਦੱਸਿਆ ਕਿ ਕਿਸ ਤਰ੍ਹਾਂ ਬਜਟ ਪਹਿਲਾਂ ਸਰਕਾਰਾਂ ਤਿਆਰ ਕਰਦੀਆਂ, ਕਿੱਦਾਂ ਹੁਣ ਕਰਦੀਆਂ। ਬਹੁਤ ਹੀ ਸਾਰਿਆਂ ਨੂੰ, ਕਿਉਂਕਿ ਆਪਾਂ ਜ਼ਿਆਦਾ ਪਿੰਡਾਂ ਵਾਲੇ ਲੋਕ ਆ, ਸਾਨੂੰ ਆਮ ਤੌਰ ਤੇ ਸਰਕਾਰਾਂ ਗੁੰਮਰਾਹ ਵੀ ਕਰਦੀਆਂ। ਸੂਬਾ ਸਰਕਾਰ ਨੇ ਪਾਉਣਾ ਤੇ ਕੀ ਆ, ਉਹ ਬਸ ਲਾਂਭਾ ਹੀ ਦੇਈ ਜਾਂਦੀ ਆ, ਬਸ ਭੰਡ ਇੱਕ ਦੂਜੇ ਦੀ ਬਸ ਬੇਇੱਜ਼ਤੀ ਕਰਨ ਤੇ ਲੱਗੇ ਆ। ਤੇ ਉਹਦੇ ਕਾਰਨ ਕੇਂਦਰ ਨੇ ਜੋ ਵੀ ਯੋਜਨਾ ਬਣਾਈਆਂ, ਸਾਨੂੰ ਪਤਾ ਲੱਗਦਾ ਵੀ ਦੇਸ਼ ਕਿਸ ਤਰ੍ਹਾਂ ਅੱਗੇ ਵਧ ਰਿਹਾ। ਅੱਜ ਇਹਨਾਂ ਦਾ ਇਸ ਧਰਤੀ ਤੇ ਆਉਣ ਤੇ ਪੰਜਾਬ ਦੀ, ਵਿਸ਼ੇਸ਼ ਤੌਰ ਤੇ ਕਪੂਰਥਲਾ ਜ਼ਿਲ੍ਹੇ ਚ ਆਉਣ ਲਈ, ਕਿਉਂਕਿ ਪੰਜਾਬ ਵੱਲੋਂ ਮੇਰੀ ਵੀ ਡਿਊਟੀ ਲੱਗੀ ਸੀ ਵੀ ਤੁਸੀਂ ਐਜ਼ ਏ ਪੰਜਾਬ ਚ ਉਹਨਾਂ ਦਾ ਆਉਣ ਤੇ ਸਵਾਗਤ ਆ, ਤੁਹਾਡੇ ਜ਼ਿਲ੍ਹੇ ਚ ਆਉਣ ਤੇ ਸਵਾਗਤ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਆਪਾਂ ਸਾਰੇ ਹੁਣ ਇੱਥੇ ਸਮਾਪਤ।
ਇੱਥੇ ਆਪਾਂ, ਹਾਂਜੀ। ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕੇ ਹੋ ਗਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।